ਮੇਰੇ ਤਾਂ ਕੱਲੀ ਕੱਲੀ ਧੀ ਐ ਤੇ ਦਸ ਕਿੱਲੇ ਪੂਰੇ ਉਹਨੂੰ ਜ਼ਮੀਨ ਆਉਂਦੀ ਐ ਤੇ ਉਹ ਵੀ ਵੱਡੀ ਸੜਕ ਤੇ ਲੱਗਦੀ ਐ। ਮੈਂ ਜਿਹਨੇ ਤੁਹਾਨੂੰ ਇੱਥੇ ਭੇਜਿਆ, ਤੁਸੀਂ ਉਹ ਤੋਂ ਪੁੱਛ ਗਿੱਛ ਨਹੀਂ ਕੀਤੀ ਕੋਈ ਸਾਡੇ ਘਰ ਬਾਰੇ?
ਹਾਂ ਭੈਣ ਜੀ, ਇਹ ਤਾਂ ਮੇਰੀ ਗਲਤੀ ਹੈ, ਮੈਂ ਬਿਨਾਂ ਜਾਣਕਾਰੀ ਤੋਂ ਤੁਹਾਡੇ ਘਰੇ ਆ ਗਈ। ਪਰ ਮੈਨੂੰ ਇੱਕ ਗੱਲ ਦੱਸੋ, ਜੇ ਤੁਸੀਂ ਆਪਦੇ ਆਪ ਨੂੰ ਇੰਨਾ ਮੰਨਦੇ ਹੋ ਤਾਂ ਅੱਜ ਤੱਕ ਕੁੜੀ ਕੁਮਾਰੀ ਕਿਉਂ ਬੈਠੀ ਹੈ? ਨਾਲੇ ਤੁਹਾਡੀ ਕੁੜੀ ਨੂੰ ਦਸ ਕਿੱਲੇ ਜ਼ਮੀਨ ਆਉਂਦੀ ਹੈ, ਤੁਸੀਂ ਤਾਂ ਜਿੱਡੇ ਮਰਜ਼ੀ ਤਕੜੇ ਘਰ ਦਾ ਰਿਸ਼ਤਾ ਲੈ ਲੈਂਦੇ।
ਹਾਂ ਭੈਣ ਜੀ, ਪਹਿਲਾਂ ਬਥੇਰੇ ਤਕੜੇ ਤਕੜੇ ਰਿਸ਼ਤੇ ਮੋੜੇ ਨੇ, ਕਿਉਂਕਿ ਉਦੋਂ ਇਹ ਪੜ੍ਹਾਈ ਕਰਦੀ ਸੀ। ਤੇ ਰਿਸ਼ਤਾ ਕਰਨ ਨੂੰ ਤਾਂ ਭਾਵੇਂ ਮੈਂ ਅੱਜ ਕਰਦਾ, ਹੁਣ ਕਿਹੜਾ ਕੋਈ ਜਵਾਬ ਦੇਊਗਾ? ਨਾਲੇ ਜਿੱਥੇ ਜ਼ਮੀਨਾਂ ਹੋਣ ਨਾ, ਉੱਥੇ ਉਮਰਾਂ ਨਹੀਂ ਦਿਖਦੀਆਂ। ਤੁਸੀਂ ਮੇਰੀ ਕੁੜੀ ਦਾ ਫਿਕਰ ਨਾ ਕਰੋ, ਤੁਸੀਂ ਆਪਦੇ ਭਤੀਜੇ ਦਾ ਫਿਕਰ ਕਰੋ। ਕਿਤੇ ਹੋਰ ਜਾ ਕੇ ਦੇਖੋ ਰਿਸ਼ਤਾ, ਜਿੱਥੇ ਉਹਦੇ ਵਰਗਾ ਮੇਲ ਹੋਵੇ।
ਚੰਗਾ ਭੈਣ ਜੀ, ਮੈਂ ਚਲੀ ਜਾਂਦੀ ਆ। ਆ ਮੇਰਾ ਨੰਬਰ ਹੈ, ਜੇ ਤੁਹਾਡੀ ਸਲਾਹ ਹੋਈ ਤਾਂ ਮੈਨੂੰ ਦੱਸ ਦਿਓ।